ਹੌਸਪੀਟਲ ਦੇ ਵਿੱਚ ਜੋ ਇੱਕ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਸੀਗੀ ਪੱਲੇ ਸ਼ਹਿਰ ਦੀ ਵੀ ਪੂਰੇ ਇਲਾਕੇ ਦੀ ਬਹੁਤ ਵੱਡੀ ਮੰਗ ਸੀਗੀ ਇੱਕ ਹੌਸਪੀਟਲ ਦਾ ਏਰੀਆ ਘੱਟ ਪੈਂਦਾ ਸੀਗਾ 인ਫਰਾਸਟ੍ਰਕਚਰ ਘੱਟ ਸੀਗਾ ਉਹਦੇ ਸਬੰਧ ਦੇ ਵਿੱਚ 8 OPD ਰੂਮਸ ਨੇ ਜਿਹੜੇ ਇੱਕ ਨਵਾਂ ਬਲਾਕ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ ਉਹ ਸਮਰਪਿਤ ਕੀਤਾ ਜਿਸ ਦੇ ਵਿੱਚ ਵੱਖ-ਵੱਖ ਜੋ ਜੋ ਸਟਰੀਮਸ ਨੇ ਵੱਖ-ਵੱਖ-ਵੱਖ ਡਾਕਟਰ ਜਿਹੜੇ ਉਹਨਾਂ ਦੇ ਨਾਲ-ਨਾਲ ਇੱਕ ਮੈਨੂੰ ਪਿਛਲੇ ਦਿਨਾਂ ਚ ਪਤਾ ਲੱਗੇ ਸੀ ਕਿ ਹੋਮੋਪੈਥੀਕਲ ਡਾਕਟਰ ਜਿਹੜੇ ਉਹ ਵੀ ਚਾਰੇਗੇ ਕਿਤੇ ਸ਼ਹਿਰ ਦੇ ਵਿੱਚ ਬੈਠਦੇ ਨੇ ਉਹਨਾਂ ਨੂੰ ਦਿੱਕਤ ਆਉਂਦੀ ਜਿਹੜੇ ਉਹਨਾਂ ਦੇ ਪੇਸ਼ੈਂਟ ਨੇ ਉਹਨਾਂ ਦਾ ਵੀ ਰੂਮ ਹੈ ਜਿਹੜਾ ਉਹ ਇੱਥੇ ਹੁਣ ਸ਼ਿਫਟ ਕਰਤਾ ਹੈ ਤਾਂ ਕਿ ਸਾਰਾ ਕਨਸੋਲिडेटेड ਰਹੇ ਇਸ ਤੋਂ ਇਲਾਵਾ 42 ਲੱਖ 20 ਹਜ਼ਾਰ ਦੀ ਲਾਗਤ ਦੇ ਨਾਲ ਇਹ ਬਲੱਡ ਬੈਂਕ ਹੈ ਜਿਹੜਾ ਇਹ ਅਗਲੇ 4 ਮਹੀਨੇ ਦੇ ਵਿੱਚ ਬਣ ਕੇ ਕੰਪਲੀਟ ਹੋ ਜਾਏਗਾ ਜਿਹਦੇ ਵਿੱਚ ਪੂਰਾ ਟੋਟਲੀ 100% ਅਤ ਆਧੁਨਿਕ ਹੋਏਗਾ 42 ਲੱਖ 20000 ਦੀ ਕੀਮਤ ਦੇ ਨਾਲ ਤੇ ਇਹ ਜਿਹੜਾ ਪੋਕੀਟੀ ਬਲਾਕ ਹੈ ਇਹ ਤਕਰੀਬਨ 80 ਲੱਖ ਦੇ ਨਾਲ ਹੀ ਬਣ ਕੇ ਅੱਜ ਸਮਰਪਿਤ ਸ਼ਹਿਰ ਨੂੰ ਕਰ ਚੁੱਕੇ ਆਂ ਔਰ ਖਾਸ ਤੌਰ ਤੇ ਬਲੱਡ ਬੈਂਕ ਦੀ ਆਪਾਂ ਜਦੋਂ ਗੱਲ ਕਰਦੇ ਆਂ ਤੇ ਇਨ ਕੇਸ ਆਫ ਐਮਰਜੈਂਸੀ ਕੋਈ ਐਕਸੀਡੈਂਟ ਹੋ ਜੇ ਕੋਈ ਕਿਸੇ ਸਾਡੀ ਧੀ ਪਣ ਦੇ ਬੇਬੀ ਹੋਣ ਵਾਲਾ ਹੋਵੇ ਬੱਚਾ ਹੋਣ ਵਾਲਾ ਹੋਵੇ ਉਦੋਂ ਕਈ ਵਾਰੀ ਸੀਜ਼ੇਰੀਅਨ ਦੇ ਵਿੱਚ ਐਮਰਜੈਂਸੀ ਰੋੜ ਪੈਂਦੀ ਹੈ ਤੇ ਖੂਨ ਦਾਨ ਉੱਤਮ ਦਾਨ ਆਪਾਂ ਹਮੇਸ਼ਾ ਕਹਿੰਦੇ ਆ ਪਰ ਜਦੋਂ ਜਿਸ ਪਰਿਵਾਰ ਨੂੰ ਲੋੜ ਪੈਂਦੀ ਹੈ ਜਿਸ ਸਟੇਸ਼ਨ ਨੂੰ ਲੋੜ ਪੈਂਦੀ ਹੈ ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਨੇੜੇ ਤੋਂ ਨੇੜੇ ਸੰਗਰੂਜ ਆਲਾ ਪੈਂਦਾ ਸੀ ਉੱਥੇ ਵੀ ਵਾਰੀ ਮਿਲਦਾ ਨਹੀਂ ਸੀ ਖੱਜਲ ਫਰੀ ਨੇੜੇ ਸਵੇਰੇ ਸੋ ਇਸ ਚੀਜ਼ ਨੂੰ ਇਸ ਮੁਸ਼ਕਿਲ ਨੂੰ ਦੂਰ ਕਰਨ ਦੇ ਲਈ ਅੱਜ ਬਲੱਡ ਬੈਂਕਰ ਵੀ ਨੀ ਪੱਤਰ ਰੱਖਿਆ ਅਗਲੇ 4 ਮਹੀਨੇ ਚ ਬਣ ਕੇ ਉਹ ਵੀ ਕੰਪਲੀਟ ਹੋ ਜਾਏਗਾ ਤਾਂ ਕਿ ਲੰਬੇ ਸਮੇਂ ਤੋਂ ਡਾਕਟਰਾਂ ਦੀ ਕਹੀ ਹੈ ਜਿਹੜੀ ਉਹ ਚੱਲਦੀ ਆ ਰਹੀ ਸੀਗੀ ਪਰ ਹਰੇਕ ਚੀਜ਼ ਨੂੰ ਡਾਕਟਰ ਵੀ ਘੱਟ ਸੀਗੇ ਤੇ ਇਨਫਰਾਸਟ੍ਰਕਚਰ ਵੀ ਘੱਟ ਸੀਗਾ ਸਰਕਾਰ ਇਸੇ ਕੰਮ ਦੇ ਉੱਪਰ ਲੱਗੀ ਹੋਈ ਆ ਇਨਫਰਾਸਟ੍ਰਕਚਰ ਵੀ ਪੂਰਾ ਹੋ ਰਿਹਾ ਨਾਲ ਨਾਲ ਡਾਕਟਰਾਂ ਦੀ ਕਮੀ ਹੈ ਜਿਹੜੀ ਰੋਜ਼ ਤੁਸੀਂ ਦੇਖ ਰਹੇ ਹੋ ਕਿ ਨਵੀਆਂ ਭਰਤੀਆਂ ਜਿਹੜੀਆਂ ਹੋ ਰਹੀਆਂ ਨੇ ਉਹਦੇ ਵਿੱਚ ਡਾਕਟਰ ਦੀ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਦੀਆਂ ਭਰਤੀਆਂ ਵੀ ਹੋ ਰਹੀਆਂ ਨੇ ਜਿਨ੍ਹਾਂ ਨੂੰ ਜਹਜਾ ਇੱਕ ਵਧੀਆ ਚੰਗੇ ਟੌਪ ਦੇ ਹਸਪੀਟਲ ਦੇ ਵਿੱਚ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਔਰ ਸਹੂਲਤਾਂ ਮਿਲਦੀਆਂ ਨੇ ਸਾਡੀ ਕੋਸ਼ਿਸ਼ ਔਰ ਵਚਨਬੱਧਤਾ ਇਸ ਕਰਦੀ ਹੈ ਕਿ ਉਹ ਸਰਕਾਰੀ ਹਸਪਤਾਲ ਦੇ ਵਿੱਚ ਵੀ ਹਰ ਆਮ ਬੰਦੇ ਨੂੰ ਉਹ ਸਹੂਲਤਾਂ ਮਿਲਣ। ਇਹ ਸੋਹਣੀ ਸੁਜਜੀ ਬਿਲਡਿੰਗ ਬਣੀ ਹੈ। ਇੱਚ ਡਾਕਟਰਾਂ ਵਾਸਤੇ ਵਧੀਆ ਕਮਰਿਆਂ ਵਿੱਚ ਏਸੀ ਲੱਗੇ ਹੋਏ ਨੇ ਤਾਂ ਕਿ ਉਹ ਆਰਾਮ ਨਾਲ ਪੇਸ਼ੈਂਟ ਦਾ ਚੈੱਕਅਪ ਕਰ ਸਕਣ। ਪੇਸ਼ੈਂਟ ਵਾਸਤੇ ਟਾਇਲਟਸ ਵੀ ਨੇ, ਉਹਨਾਂ ਦੇ ਬੇਟਿੰਗ ਵਾਸਤੇ ਬੈਠਣ ਵਾਸਤੇ ਵੇਟਿੰਗ ਰੂਮ ਵੀ ਨੇ। ਠੰਡਾ ਪਾਣੀ ਪੀਣ ਵਾਸਤੇ ਵਾਟਰ ਕੂਲਰ, ਆਰਓ ਸਿਸਟਮ ਜਿਹੜੀ ਮਾਡਰਨ ਤਕਨੀਕ ਹੈ ਕੋਈ ਵੀ ਉਹ ਪੂਰਾ ਲੈਸ ਬਿਲਡਿੰਗੇ ਬਣੀ ਹੈ। ਇਹ ਬਿਲਡਿੰਗ 80 ਲੱਖ 8000 ਰੁਪਏ ਦੀ ਬਿਲਡਿੰਗ ਦਾ ਤਿਆਰ ਹੋਈ ਹੈ ਇਸ ਤੋਂ ਇਲਾਵਾ ਥੋੜੇ ਪਿਛਲੇ ਪਾਸੇ ਇੱਕ ਬਲੱਡ ਸੈਂਟਰ ਦੀ ਬਿਲਡਿੰਗ ਬਣ ਰਹੀ ਹੈ ਇਹ ਬਿਲਡਿੰਗ 42 ਲੱਖ 19000 ਰੁਪਏ ਦੀ ਬਿਲਡਿੰਗ ਦਾ ਅੱਜ ਨਹੀਂ ਪੱਥਰ ਰੱਖ ਰਹੇ ਨੇ ਇਹ ਬਿਲਡਿੰਗ ਲਗਭਗ 4 ਮਹੀਨੇ ਚ ਪੂਰੀ ਹੋ ਜਾਏਗੀ ਇਹਦੇ ਵਿੱਚ ਜਿਸ ਤਰ੍ਹਾਂ ਕੋਈ ਪੇਸ਼ੈਂਟ ਐਕਸੀਡੈਂਟਲ ਪੇਸ਼ੈਂਟ ਹੁੰਦਾ ਸੀ ਬਲੱਡ ਦੀ ਲੋੜ ਪੈਂਦੀ ਸੀ ਉਹ ਸਰੂਰ ਜਾਣਾ ਪੈਂਦਾ ਲੁਧਿਆਣੇ ਜਾਂਦੇ ਜਾਂ ਪੀਜੀੀ ਜਾਂਦੇ ਉਹ ਹੁਣ ਜਿਹੜਾ ਲੋਕਾਂ ਨੂੰ ਦੂਰ ਜਾਣ ਦੀ ਲੋੜ ਨਹੀਂ ਪਵੇਗੀ ਪੂਰੇ ਬਲੱਡ ਬੈਂਕ ਖੁੱਲ ਰਿਹਾ ਹੈ ਜੇ ਰੱਬ ਨਾ ਕਰੇ ਕਿਸੇ ਮਰੀਜ਼ ਨੂੰ ਖਾਣ ਦੀ ਲੋੜ ਹੈ ਜਾਂ ਕਿਸੇ ਨੇ ਡੋਨੇਟ ਕਰਨਾ ਹੈ ਉਹ ਇੱਥੇ ਡੋਨੇਟ ਵੀ ਕਰ ਸਕਦਾ ਹੈ ਤੇ ਇਹਦੇ ਵਿੱਚ ਉਹਨੂੰ ਰਾਮ ਕਰਨ ਵਾਸਤੇ ਉਹਦੀ ਰਿਫਰੈਸ਼ਮੈਂਟ ਵਾਸਤੇ ਹਰ ਚੀਜ਼ਾਂ ਦੀ ਸਿਫਤ ਉਰੇ ਮਿਲੇਗੀ ਉਹਨੂੰ ਥੈਂਕ ਯੂ ਆ ਇਧਰ ਫੇਸ ਕਰੀ ਵਾਣਾ ਜੀ ਐਸਐਨਓ ਸਾਹਿਬ ਤੇ ਨਾਲ ਹੀ ਸਾਡੇ ਜਮਨੋ ਜੀ ਪ੍ਰਧਾਨ ਸੋਨੀ ਜੀ ਮਨਮਾਸ਼ਾ ਵਜਾ ਜੀ ਮਨਪ੍ਰੀਤ ਜੀ ਸਾਰੀ ਸਵਿਚ ਟੀਮ ਸੋ ਵਿਜੇ ਸੰਜੇ ਕਾਮਰਾ ਜੀ ਤੇ ਉਹਨਾਂ ਦੀ ਟੀਮ ਇਸ ਪ੍ਰੋਜੈਕਟ ਨੂੰ ਇਮਪਲੀਮੈਂਟ ਕਰਨ ਲਈ ਐਕਸੀਡੈਂਟ ਤੋਂ ਹੱਪਨ ਕਰਾਂਗੇ ਸੋ ਇਹ ਓਪੀਡੀ ਬਲੌਕ ਅਜ ਸਨਾਮ ਨਿਵਾਸੀਆਂ ਨੂੰ ਜੀ ਇਹ ਦਿਨ ਇਕੱਲਾ ਵੀ ਨਹੀਂ चाहे वो स्टेहेड के मामले से रहे शिक्षा के मामले से माननीय मंत्री जी उन्होंने पिछले दिन ही आईटीआई सुनाम का जो ਜੀ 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 ਇਹ ਨਹੀਂ ਇੱਥੇ ਤੋਂ ਉਧਰ ਵੀ ਹੈ ਜੀ ਇਧਰੋਂ ਵੀ ਪ੍ਰਸ਼ਨ ਹੈ ਦੋਨੋਂ ਪਾਸੇ ਐਕਟੀਵਿਟੀ ਹੋ ਗਈ ਹੈ ਇਧਰੋਂ ਉਧਰ ਵੀ ਜਾ ਸਕਦੇ ਜੀ ਜੀ ਅਮਰੋੜਾ ਜੀ ਬਲੂਨੀ ਪੱਥਰ ਰੱਖਿਆ ਜਾ ਰਿਹਾ ਹੈ ਬਲੱਡ ਬੈਂਕ ਦਾ ਜੋ ਕਿ 4 ਮਹੀਨੇ ਦੇ ਵਿੱਚ ਕਰੀਬ ਪੂਰਾ ਹੋ ਜਾਏਗਾ 42 ਲੱਖ ਰੁਪਏ ਦੇ ਕਰੀਬ ਇਸ ਦਾ ਲਾਗਤ ਆਣੀ ਇਹਦੇ ਕੰਟੈਕਟ ਕੋਲ ਨਹੀਂ ਜਿਹਦੇ ਸਰ ਤੇ ਦੇ ਰਹੇ ਸਾਡੇ ਆਉਣ ਵਾਲੇ ਮਰੀਜ਼ਾਂ ਲਈ ਏਸੀ ਤੱਕ ਲੱਗੇ ਹੋਏ ਨੇ ਬੈਠਣ ਲਈ ਬੜੇ ਆਰਾਮ ਨਾਲ ਤਹੀਏ ਨਾਲ ਬੈਠ ਕੇ ਆਪਣਾ ਇਲਾਜ ਕਰਵਾ ਸਕਣਗੇ ਉਹ ਅੱਜ ਸਨਾਮ ਨਿਵਾਸੀਆਂ ਨੂੰ ਸਪੋਰਟ ਕੀਤਾ ਗਿਆ 인ਫਰਾਸਟ੍ਰਕਚਰ ਨੂੰ ਸੁਧਾਰਨ ਲਈ ਲਗਾਤਾਰ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੰਤਰੀ ਸ਼੍ਰੀ ਅਮਨ ਅਰੂੜਾ ਜੀ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਉਸੇ ਤੇ ਦੇਖੋ ਇਹਨੂੰ ਦੇਖੋ ਸਾਡੇ ਉਹਨਾਂ ਨੂੰ ਇਸ ਉਪਰਾਲੇ ਲਈ ਧੰਨਵਾਦੀ ਸ਼ਾਹ ਹੂ ਡਾਕਟਰ ਸੰਜੀਗਾਂ ਮੁਰਾ ਇੰਨ ਕਈਆਂ ਸਾਮੀਆਂ ਘਟਨਾਵਾਂ ਆਪਰੀਆਂ ਹੁਣ ਸੋ ਅੱਗੇ ਤੋਂ ਸੁਨਾਮ ਵਿੱਚ ਕਦੇ ਬਲੱਡ ਬੈਗ ਦੀ ਕਮੀ ਨਾ ਆਵੇ ਇਸ ਲਈ ਮਾਨਯੋਗ ਮੰਤਰੀ ਜੀ ਵੱਲੋਂ ਅੱਜ ਸਾਡੇ ਅੱਜ ਦੇ ਸਰ ਨੇ ਸਾਡੀ ਫਰਿਆਦ ਸੁਣੀ ਤੇ ਮੰਤਰੀ ਜੀ ਨੇ ਸਾਡਾ ਇਹ ਬਹੁਤ ਹੀ ਕਾਰਵਾਲਾ ਕੰਮ ਲੋਕਾਂ ਨੂੰ ਬਹੁਤ ਹੀ ਸਹੂਲਤ ਹੋ ਜਾਏਗੀ ਤੇ ਬਲੱਡ ਬੈਂਕ ਦਾ ਜਿੱਥੇ ਸਾਡੇ ਬਹੁਤ